ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Geyan Te Kahaniyan ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੁਹਾਡਾ ਪਹਿਲਾ ਪ੍ਰਸ਼ਨ ਹੈ, ਦੁਬਈ ਕਿਸ ਦੇਸ਼ ਦਾ ਸ਼ਹਿਰ ਹੈ? ਤੁਹਾਡੀਆਂ ਆਪਸ਼ਨਸ ਹਨ ਕਤਰ, ਸਾਊਦੀ ਅਰਬ, UAE ਜਾਂ ਬਹਿਰੀਨ। ਤੁਹਾਡਾ ਸਹੀ ਉੱਤਰ ਹੈ UAE। ਤੁਹਾਡਾ ਦੂਜਾ ਪ੍ਰਸ਼ਨ ਹੈ, ਦੁਨੀਆ ਦਾ ਸਭ ਤੋਂ ਸੁਰੱਖਿਅਤ ਦੇਸ਼ ਕਿਹੜਾ ਮੰਨਿਆ ਜਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਆਈਸਲੈਂਡ, ਅਫਗਾਨਿਸਤਾਨ, ਰੂਸ ਜਾਂ ਅਮਰੀਕਾ। ਤੁਹਾਡਾ ਸਹੀ ਉੱਤਰ ਹੈ ਆਈਸਲੈਂਡ। ਤੁਹਾਡਾ ਤੀਜਾ ਪ੍ਰਸ਼ਨ ਹੈ, ਕਿਹੜਾ ਦੇਸ਼ ਪਹਿਲਾਂ ਪਰਸ਼ੀਆ ਵਜੋਂ ਜਾਣਿਆ ਜਾਂਦਾ ਸੀ? ਤੁਹਾਡੀਆਂ ਆਪਸ਼ਨਸ ਹਨ ਮਿਸਰ, ਈਰਾਨ, ਤੁਰਕੀ ਜਾਂ ਭਾਰਤ। ਤੁਹਾਡਾ ਸਹੀ ਉੱਤਰ ਹੈ ਈਰਾਨ। ਤੁਹਾਡਾ ਚੌਥਾ ਪ੍ਰਸ਼ਨ ਹੈ, ਬ੍ਰਾਜ਼ੀਲ ਕਿਸ ਮਹਾਂਦੀਪ ਤੇ ਸਥਿਤ ਹੈ? ਤੁਹਾਡੀਆਂ ਆਪਸ਼ਨਸ ਹਨ ਉੱਤਰੀ ਅਮਰੀਕਾ, ਯੂਰਪ, ਦੱਖਣੀ ਅਮਰੀਕਾ ਜਾਂ ਅਫਰੀਕਾ। ਤੁਹਾਡਾ ਸਹੀ ਉੱਤਰ ਹੈ ਦੱਖਣੀ ਅਮਰੀਕਾ। ਤੁਹਾਡਾ ਪੰਜਵਾਂ ਪ੍ਰਸ਼ਨ ਹੈ, ਕੈਨੇਡਾ ਵਿੱਚ ਕਿਹੜੀ ਮੁਦਰਾ ਵਰਤੀ ਜਾਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਡਾਲਰ, ਪੈਸੋ, ਰੁਪਇਆ ਜਾਂ ਫਰੈਂਕ। ਤੁਹਾਡਾ ਸਹੀ ਉੱਤਰ ਹੈ ਡਾਲਰ। ਤੁਹਾਡਾ ਛੇਵਾਂ ਪ੍ਰਸ਼ਨ ਹੈ, ਨਾਰਵੇ ਦੀ ਰਾਜਧਾਨੀ ਕਿਹੜਾ ਸ਼ਹਿਰ ਹੈ? ਤੁਹਾਡੀਆਂ ਆਪਸ਼ਨਸ ਹਨ ਬਰਗਨ, ਓਸਲੋ, ਕੋਪਨਹੈਗਨ ਜਾਂ ਹੈਲਸਿੰਕੀ। ਤੁਹਾਡਾ ਸਹੀ ਉੱਤਰ ਹੈ ਓਸਲੋ। ਤੁਹਾਡਾ ਸੱਤਵਾਂ ਪ੍ਰਸ਼ਨ ਹੈ, ਕਿਹੜਾ ਦੇਸ਼ ਸਭ ਤੋਂ ਵੱਧ ਹੀਰੇ ਪੈਦਾ ਕਰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਕੈਨੇਡਾ, ਭਾਰਤ, ਆਸਟ੍ਰੇਲੀਆ ਜਾਂ ਰੂਸ। ਤੁਹਾਡਾ ਸਹੀ ਉੱਤਰ ਹੈ ਰੂਸ। ਤੁਹਾਡਾ ਅੱਠਵਾਂ ਪ੍ਰਸ਼ਨ ਹੈ, ਕਿਹੜੇ ਦੇਸ਼ ਵਿੱਚ ਕੋਈ ਟ੍ਰੈਫਿਕ ਸਿਗਨਲ ਨਹੀਂ ਹਨ? ਤੁਹਾਡੀਆਂ ਆਪਸ਼ਨਸ ਹਨ ਸਾਊਦੀ ਅਰਬ, ਸ਼੍ਰੀਲੰਕਾ, ਮਿਸਰ ਜਾਂ ਭੂਟਾਨ।
ਤੁਹਾਡਾ ਸਹੀ ਉੱਤਰ ਹੈ ਭੂਟਾਨ। ਤੁਹਾਡਾ ਨੌਵਾਂ ਪ੍ਰਸ਼ਨ ਹੈ, ਸਹਾਰਾ ਮਾਰੂਥਲ ਕਿੰਨੇ ਦੇਸ਼ਾਂ ਵਿੱਚ ਫੈਲਿਆ ਹੋਇਆ ਹੈ? ਤੁਹਾਡੀਆਂ ਆਪਸ਼ਨਸ ਹਨ 5, 8, 11 ਜਾਂ 15। ਤੁਹਾਡਾ ਸਹੀ ਉੱਤਰ ਹੈ 11 ਦੇਸ਼ਾਂ ਵਿੱਚ। ਤੁਹਾਡਾ 10ਵਾਂ ਪ੍ਰਸ਼ਨ ਹੈ, ਦੁਨੀਆ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਤੁਹਾਡੀਆਂ ਆਪਸ਼ਨਸ ਹਨ ਨੀਲ ਨਦੀ, ਮਿਸੀਸਿਪੀ ਨਦੀ, ਯਾਂਗਤਜ਼ੇ ਨਦੀ ਜਾਂ ਐਮਾਜ਼ਨ ਨਦੀ। ਤੁਹਾਡਾ ਸਹੀ ਉੱਤਰ ਹੈ ਨੀਲ ਨਦੀ। ਤੁਹਾਡਾ 11ਵਾਂ ਪ੍ਰਸ਼ਨ ਹੈ, ਰੋਮ ਕਿਸ ਦੇਸ਼ ਦੀ ਰਾਜਧਾਨੀ ਹੈ? ਤੁਹਾਡੀਆਂ ਆਪਸ਼ਨਸ ਹਨ ਸਪੇਨ, ਇਟਲੀ, ਫਰਾਂਸ ਜਾਂ ਪੁਰਤਗਾਲ। ਤੁਹਾਡਾ ਸਹੀ ਉੱਤਰ ਹੈ ਇਟਲੀ। ਤੁਹਾਡਾ 12ਵਾਂ ਪ੍ਰਸ਼ਨ ਹੈ, ਕਿਸ ਦੇਸ਼ ਕੋਲ ਸਭ ਤੋਂ ਤਾਕਤਵਰ ਫੌਜ ਹੈ? ਤੁਹਾਡੀਆਂ ਆਪਸ਼ਨਸ ਹਨ ਰੂਸ, ਚੀਨ, ਅਮਰੀਕਾ ਜਾਂ ਭਾਰਤ। ਤੁਹਾਡਾ ਸਹੀ ਉੱਤਰ ਹੈ ਅਮਰੀਕਾ। ਤੁਹਾਡਾ 13ਵਾਂ ਪ੍ਰਸ਼ਨ ਹੈ, ਕਿਸ ਦੇਸ਼ ਦੀ ਆਬਾਦੀ ਸਭ ਤੋਂ ਵੱਧ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਚੀਨ, ਇੰਡੋਨੇਸ਼ੀਆ ਜਾਂ ਅਮਰੀਕਾ। ਤੁਹਾਡਾ ਸਹੀ ਉੱਤਰ ਹੈ ਭਾਰਤ। ਤੁਹਾਡਾ 14ਵਾਂ ਪ੍ਰਸ਼ਨ ਹੈ, ਕਿਹੜੇ ਦੇਸ਼ ਵਿੱਚ ਕੋਈ ਨਦੀਆਂ ਨਹੀਂ ਹਨ? ਤੁਹਾਡੀਆਂ ਆਪਸ਼ਨਸ ਹਨ ਮਿਸਰ, ਇਰਾਕ, ਜਾਰਡਨ ਜਾਂ ਸਾਊਦੀ ਅਰਬ। ਤੁਹਾਡਾ ਸਹੀ ਉੱਤਰ ਹੈ ਸਾਊਦੀ ਅਰਬ। ਤੁਹਾਡਾ 15ਵਾਂ ਪ੍ਰਸ਼ਨ ਹੈ, ਦੁਨੀਆ ਦਾ ਸਭ ਤੋਂ ਉੱਚਾ ਪਹਾੜ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ K2, Everest, Kilimanjaro ਜਾਂ ਡੇਨਾਲੀ। ਤੁਹਾਡਾ ਸਹੀ ਉੱਤਰ ਹੈ ਐਵਰੈਸਟ। ਤੁਹਾਡਾ 16ਵਾਂ ਪ੍ਰਸ਼ਨ ਹੈ, ਯੂਰਪ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਤੁਹਾਡੀਆਂ ਆਪਸ਼ਨਸ ਹਨ ਵੋਲਗਾ, ਡੈਨਿਊਬ, ਥੇਮਜ਼ ਜਾਂ ਰਾਈਨ।
ਤੁਹਾਡਾ ਸਹੀ ਉੱਤਰ ਹੈ ਵੋਲਗਾ। ਤੁਹਾਡਾ 17ਵਾਂ ਪ੍ਰਸ਼ਨ ਹੈ, ਕਿਹੜੇ ਯੂਰਪੀ ਦੇਸ਼ ਵਿੱਚ ਸਭ ਤੋਂ ਵੱਧ ਕਿਲ੍ਹੇ ਹਨ? ਤੁਹਾਡੀਆਂ ਆਪਸ਼ਨਸ ਹਨ ਫਰਾਂਸ, ਸਪੇਨ, ਜਰਮਨੀ ਜਾਂ ਪੋਲੈਂਡ। ਤੁਹਾਡਾ ਸਹੀ ਉੱਤਰ ਹੈ ਜਰਮਨੀ। ਤੁਹਾਡਾ 18ਵਾਂ ਪ੍ਰਸ਼ਨ ਹੈ, ਕਿਹੜਾ ਦੇਸ਼ 14 ਦੇਸ਼ਾਂ ਨਾਲ ਸਰਹੱਦਾਂ ਸਾਂਝੀਆਂ ਕਰਦਾ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਚੀਨ, ਇਰਾਕ ਜਾਂ ਮੈਕਸੀਕੋ। ਤੁਹਾਡਾ ਸਹੀ ਉੱਤਰ ਹੈ ਚੀਨ। ਤੁਹਾਡਾ 19ਵਾਂ ਪ੍ਰਸ਼ਨ ਹੈ, ਕਿਹੜੇ ਦੇਸ਼ ਕੋਲ ਫੌਜ ਨਹੀਂ ਹੈ? ਤੁਹਾਡੀਆਂ ਆਪਸ਼ਨਸ ਹਨ ਯਮਨ, ਜਾਪਾਨ, ਰੂਸ ਜਾਂ ਕੋਸਟਾ ਰੀਕਾ। ਤੁਹਾਡਾ ਸਹੀ ਉੱਤਰ ਹੈ ਕੋਸਟਾ ਰੀਕਾ। ਤੁਹਾਡਾ 20ਵਾਂ ਪ੍ਰਸ਼ਨ ਹੈ, ਐਮਾਜ਼ਨ ਰੇਨ ਫੋਰੈਸਟ ਮੁੱਖ ਤੌਰ ਤੇ ਕਿਸ ਦੇਸ਼ ਵਿੱਚ ਸਥਿਤ ਹੈ? ਤੁਹਾਡੀਆਂ ਆਪਸ਼ਨਸ ਹਨ ਕੋਲੰਬੀਆ, ਪੈਰੂ, ਬ੍ਰਾਜ਼ੀਲ ਜਾਂ ਵੈਨੇਜ਼ੁਏਲਾ। ਤੁਹਾਡਾ ਸਹੀ ਉੱਤਰ ਹੈ ਬ੍ਰਾਜ਼ੀਲ। ਤੁਹਾਡਾ 21ਵਾਂ ਪ੍ਰਸ਼ਨ ਹੈ, ਕਿਸ ਦੇਸ਼ ਦੀ ਅਰਥ ਵਿਵਸਥਾ ਸਭ ਤੋਂ ਮਜ਼ਬੂਤ ਹੈ? ਤੁਹਾਡੀਆਂ ਆਪਸ਼ਨਸ ਹਨ ਜਰਮਨੀ, ਅਮਰੀਕਾ, ਚੀਨ ਜਾਂ ਭਾਰਤ। ਤੁਹਾਡਾ ਸਹੀ ਉੱਤਰ ਹੈ ਅਮਰੀਕਾ। ਤੁਹਾਡਾ 22ਵਾਂ ਪ੍ਰਸ਼ਨ ਹੈ, ਕਿਹੜੀ ਮੁਦਰਾ ਦਾ ਮੁੱਲ ਸਭ ਤੋਂ ਵੱਧ ਹੈ? ਤੁਹਾਡੀਆਂ ਆਪਸ਼ਨਸ ਹਨ ਅਮਰੀਕੀ ਡਾਲਰ, ਸਾਊਦੀ ਰਿਆਲ, ਭਾਰਤੀ ਰੁਪਇਆ ਜਾਂ ਕੁਵੈਤੀ ਦਿਨਾਰ। ਤੁਹਾਡਾ ਸਹੀ ਉੱਤਰ ਹੈ ਕੁਵੈਤੀ ਦਿਨਾਰ। ਤੁਹਾਡਾ 23ਵਾਂ ਪ੍ਰਸ਼ਨ ਹੈ, ਸੂਰਜ ਦੀ ਰੋਸ਼ਨੀ ਨੂੰ ਧਰਤੀ ਤੱਕ ਪਹੁੰਚਣ ਵਿੱਚ ਕਿੰਨਾ ਸਮਾਂ ਲੱਗਦਾ ਹੈ? ਤੁਹਾਡੀਆਂ ਆਪਸ਼ਨਸ ਹਨ 8 ਮਿੰਟ, 10 ਮਿੰਟ, 5 ਮਿੰਟ ਜਾਂ 15 ਮਿੰਟ। ਤੁਹਾਡਾ ਸਹੀ ਉੱਤਰ ਹੈ 8 ਮਿੰਟ। ਤੁਹਾਡਾ 24ਵਾਂ ਪ੍ਰਸ਼ਨ ਹੈ, ਦੱਖਣੀ ਅਫਰੀਕਾ ਕਿਸ ਮਹਾਂਦੀਪ ਤੇ ਸਥਿਤ ਹੈ? ਤੁਹਾਡੀਆਂ ਆਪਸ਼ਨਸ ਹਨ ਏਸ਼ੀਆ, ਅਫਰੀਕਾ, ਆਸਟ੍ਰੇਲੀਆ ਜਾਂ ਉੱਤਰੀ ਅਮਰੀਕਾ।
ਤੁਹਾਡਾ ਸਹੀ ਉੱਤਰ ਹੈ ਅਫਰੀਕਾ। ਤੁਹਾਡਾ 25ਵਾਂ ਪ੍ਰਸ਼ਨ ਹੈ, ਕਿਹੜੇ ਦੇਸ਼ ਦਾ ਪਾਸਪੋਰਟ ਸਭ ਤੋਂ ਮਜ਼ਬੂਤ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਜਰਮਨੀ, ਅਮਰੀਕਾ ਜਾਂ ਸਿੰਗਾਪੁਰ। ਤੁਹਾਡਾ ਸਹੀ ਉੱਤਰ ਹੈ ਸਿੰਗਾਪੁਰ। ਤੁਹਾਡਾ 26ਵਾਂ ਪ੍ਰਸ਼ਨ ਹੈ, ਕਿਹੜਾ ਦੇਸ਼ ਸਭ ਤੋਂ ਵੱਧ ਗੈਰ ਸਿਹਤਮੰਦ ਭੋਜਨ ਖਾਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਅਮਰੀਕਾ, ਮੈਕਸੀਕੋ, ਥਾਈਲੈਂਡ ਜਾਂ ਦੱਖਣੀ ਕੋਰੀਆ। ਤੁਹਾਡਾ ਸਹੀ ਉੱਤਰ ਹੈ ਅਮਰੀਕਾ। ਤੁਹਾਡਾ 27ਵਾਂ ਪ੍ਰਸ਼ਨ ਹੈ, ਦੁਨੀਆ ਦੀ ਸਭ ਤੋਂ ਪੁਰਾਣੀ ਲਿਖਤੀ ਭਾਸ਼ਾ ਕਿਹੜੀ ਮੰਨੀ ਜਾਂਦੀ ਹੈ? ਤੁਹਾਡੀਆਂ ਆਪਸ਼ਨਸ ਹਨ ਅਰਬੀ, ਸੁਮੇਰੀਅਨ, ਯੂਨਾਨੀ ਜਾਂ ਅੰਗਰੇਜ਼ੀ। ਤੁਹਾਡਾ ਸਹੀ ਉੱਤਰ ਹੈ ਸੁਮੇਰੀਅਨ। ਤੁਹਾਡਾ 28ਵਾਂ ਪ੍ਰਸ਼ਨ ਹੈ, ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਝੀਲਾਂ ਹਨ? ਤੁਹਾਡੀਆਂ ਆਪਸ਼ਨਸ ਹਨ ਕੈਨੇਡਾ, ਅਮਰੀਕਾ, ਫਿਨਲੈਂਡ ਜਾਂ ਭਾਰਤ। ਤੁਹਾਡਾ ਸਹੀ ਉੱਤਰ ਹੈ ਕੈਨੇਡਾ। ਤੁਹਾਡਾ 29ਵਾਂ ਪ੍ਰਸ਼ਨ ਹੈ, ਖੇਤਰਫਲ ਦੇ ਹਿਸਾਬ ਨਾਲ ਸਭ ਤੋਂ ਵੱਡਾ ਦੇਸ਼ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਅਮਰੀਕਾ, ਚੀਨ, ਭਾਰਤ ਜਾਂ ਰੂਸ। ਤੁਹਾਡਾ ਸਹੀ ਉੱਤਰ ਹੈ ਰੂਸ। ਤੁਹਾਡਾ 30ਵਾਂ ਪ੍ਰਸ਼ਨ ਹੈ, ਤਾਜ ਮਹਿਲ ਕਿਸ ਦੇਸ਼ ਵਿੱਚ ਸਥਿਤ ਹੈ? ਤੁਹਾਡੀਆਂ ਆਪਸ਼ਨਸ ਹਨ ਪਾਕਿਸਤਾਨ, ਨੇਪਾਲ, ਭਾਰਤ ਜਾਂ ਬੰਗਲਾਦੇਸ਼। ਤੁਸੀਂ ਇਸ ਪ੍ਰਸ਼ਨ ਦਾ ਉੱਤਰ ਕਮੈਂਟ ਬਾਕਸ ਵਿੱਚ ਦੱਸੋ। ਜੇਕਰ ਤੁਹਾਨੂੰ ਪੂਰੀ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲੇ ਹਾਈਪ ਵੀ ਕਰ ਦੇਣਾ। ਹੋਰ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਵਿੱਚ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।